ਆਹ ਦੇਖ ਲਓ ਕਾਲਜ ਦਾ ਮਾਹੌਲ, ਫੁੱਲ ਲਈ ਖੜੇ ਆਗੇ ਬੰਦੇ। ਹਾਂ, ਤੂੰ ਬਾਹਲਾ ਨਹੀਂ ਸਾਹਮਣੇ ਹੋ ਕੇ ਖੜ ਗਿਆ ਯਾਰ।
ਪ੍ਰਿੰਸੀਪਲ
ਹਾਂ ਬਾਈ, ਘੈਂਟ ਲੱਗਦਾ ਯਾਰ ਤੂੰ ਜਮਾ।
ਨੇਪਾਲੀ ਦੇ ਪੱਗ ਬੰਨੀ ਹੋਈ ਆ।
ਨਹੀਂ ਬਈ, ਠੀਕ ਆ, ਠੀਕ ਆ, ਠੀਕ ਆ। ਦੋ ਬੰਦੇ ਆ ਖੜੇ ਆਗੇ ਤੇ ਸੈੱਟ ਹੋ ਗਿਆ, ਜਮਾ ਸੈੱਟ ਹੋ ਗਿਆ।
ਆ ਲਾਹੌਰ ਤੋਂ ਦੋ ਬੰਦੇ ਸੱਦੇ ਸੀਗੇ।
ਕਿੱਥੋਂ?
ਲਾਹੌਰ ਤੋਂ, ਲਾਹੌਰ ਤੋਂ।
ਲਾਹੌਰ ਤੋਂ ਆ। ਓਏ ਆਪਣੇ ਇਹ ਕਰ ਜਾਂਦੇ ਆ, ਅਸੀਂ ਫੁੱਲ ਲਈ ਖੜੇ ਆਂਗੇ। ਪਾਠ ਰਖਵਾਇਆ ਹੋਇਆਗਾ ਕਾਲਜ ਦੇ ਵਿੱਚ ਤੇ ਅਸੀਂ ਵੇਟ ਕਰ ਰਹੇ ਆ, ਬਹੁਤ ਟਾਈਮ ਦੀ ਖੜੇ ਆਂਗੇ। ਆ ਦੇਖ ਲਓ ਯਾਰ, ਇਹਨੂੰ ਤਾਂ ਜਮੀ ਨਹੀਂ ਅਕਲ ਹੈਗੀ ਆ ਬੰਦੇ ਨੂੰ ਤਾਂ। ਲੈ, ਇਹ ਲੱਗਦਾ ਇਹ ਵੀ ਇਹ ਆਉਣ ਦੇ ਲਾਇਕ ਹੈਗਾ ਗਾ ਇਹ? ਆ ਲੈ।
ਇਧਰ ਮੁਹੰਮਦ ਸਾਹਿਬ ਦਾ ਕਰਾਓ। ਮੁਹੰਮਦ ਸਾਹਿਬ ਕਿਹੜੇ ਪਾਸੇ? ਸਰਦਾਰ ਕੀ ਮੁਹੰਮਦ।
ਸਰਦਾਰ ਕੀ ਮੁਹੰਮਦ, ਸਹੀ ਗੱਲ ਆ, ਕੁੜਤਾ ਪਜਾਮਾ ਚੱਲ ਐਂ ਤਾਂ ਹੈਗਾ, ਕੁੜਤਾ ਪਜਾਮਾ ਤਾਂ ਪਾਇਆ ਆ।
ਬਾਈ ਉਹਨਾਂ ਨਾਲ, ਨੇਪਾਲੀ ਉਹਨਾਂ ਨਾਲ ਥੋੜੀ ਮਾਰ, ਨੇਪਾਲੀ ਉਹਨਾਂ ਤੇ।
ਹੈ ਓਏ ਚੱਲ ਜਿਵੇਂ ਮਰਜ਼ੀ ਆ, ਚਾਹੇ ਨੇਪਾਲੀ ਆ ਜਾਂ ਪੱਗ ਤਾਂ ਬੰਨ੍ਹ ਕੇ ਆਇਆ।
ਨੇਪਾਲੀ ਨੇ ਪੱਗ ਬੰਨ੍ਹ ਲਈ।
ਕਾਠਮਾਂਡੂ ਤੋਂ ਸਪੈਸ਼ਲ ਆਇਆ ਜੀ ਉਰੇ।
ਤੇ ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਟਾਈਮ ਅਸੀਂ ਵੇਟ ਕਰਦੇ ਆਂਗੇ ਬੰਦਿਆਂ ਦੀ। ਤੇ ਆਹ ਦੋ ਬੰਦੇ ਦੇਖ, ਜਮਾ ਇੱਕੋ ਜਿਹੀਆਂ ਪੱਗਾਂ। ਇੱਧਰ ਇੱਧਰ ਦੇਖ, ਦੇਖ, ਦੇਖ ਬਾਈ। ਚੱਲ ਕੋਈ ਨਹੀਂ, ਇਹਨਾਂ ਨੇ ਨਹੀਂ ਦੇਖਣਾ ਹੈਗਾ। ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੁਣ ਆਪਣਾ ਮੈਡਮ ਆ ਗਏ, ਕਹਿੰਦੇ ਚੁੱਪ ਕਰ ਜਾਓ। ਇਹਦਾ ਬਲੌਗ ਚਾਲੂ ਆਗਾ।
ਮੈਨੂੰ ਦੇ ਵਲੋਗ ਹੀ ਤਾਂ ਬਣਾ ਲਿਆ, ਮੈਨੂੰ ਦੇ।
ਕਿਵੇਂ ਦੇਖੋ ਹੱਥਾਂ 'ਚ ਫੋਨ ਖੋਹ ਰਹੇ ਆ, ਦੇਖੋ ਲੈ।
ਭਰਾਵਾ ਦਿੰਦਾ ਵੀ ਨਹੀਂ।
ਹਾਂ ਮਿੱਤਰੋ, ਫਿਰ ਦੇਖੋ ਪਾਠ ਖਤਮ ਆ, ਹੁਣ ਚਾਹ ਪਾਣੀ ਪੀਣ ਲੱਗੇ ਆ।
ਐਡੀਡਾਸ ਦਾ ਸਾਲਿਆ।
ਆਹ ਤੇ ਨੇਪਾਲੀ ਚੈੱਕ ਕਰੋ, ਨੇਪਾਲੀ।
ਨਹੀਂ ਧੋਤੇ ਹੋਏ ਆ ਭਰਾਵਾ।
ਆਏ ਕਰਦੇ ਨੇਪਾਲੀ।
ਮੈਡਮਾਂ ਖੜੀਆਂ ਨੇ ਪਿੱਛੇ, ਫਿਰ ਵੀ ਬਹੁਤ ਜ਼ਿਆਦਾ ਹੋ ਰਿਹਾ ਦੇਖੋ ਦੇਖੋ।
ਓਏ ਐਵੇਂ। ਹੋਰ ਕੀ ਹਾਲ ਨੇ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਲੱਗਦਾ ਚਰਨਜੀਤ ਪੂਰੀ ਸੇਵਾ ਕਰਦਾ ਪਿਆਗਾ ਪ੍ਰਸਾਦ ਦੀ। ਆ ਦੇਖੋ, ਪਤਾ ਨਹੀਂ ਕਿੰਨੀ ਵਾਰ ਇਹਨਾਂ ਨੇ ਲੈ ਲਿਆ। ਆ ਦੇ ਲੈ, ਆ ਦੇਖ ਲਓ ਲੈ, ਆ ਨੇਪਾਲੀ ਤੋਂ ਖੋਹੀ ਜਾਂਦਾ ਉਹ।
ਆ ਸਵਾਮੀ ਵਿਵੇਕਾਨੰਦ ਦੇ ਚੇਲੇ ਆਏ ਆ। ਸੂਬਾ ਸੂਬਾ ਵਾ ਸੂਬਾ। ਆ ਨੇਪਾਲੀ ਦੇ ਖੁਰਕ ਪੈ ਗਈ ਸੀਗੀ ਥੋੜੀ ਦੇਰ ਪਹਿਲਾਂ।
ਠੀਕ ਆ, ਠੀਕ ਆ, ਲੱਗੇ ਪਏ ਆ।
ਉਹ ਦੇਖ ਸਕਦੇ ਹੋ ਤੁਸੀਂ, ਪਹਿਲੀ ਵਾਰ ਦੇਗ ਨੂੰ ਹੱਥ ਪਾਇਆ ਹੀ ਨੇਪਾਲੀ ਹੋਰਾਂ ਨੇ।
ਦੇਖ ਆਂਦਾ।
ਆਹ ਕੀ ਚੀਜ਼ ਆ?
ਭੁੱਖੇ ਨੰਗੇ ਆ। ਖੜ ਜਾ, 2 ਮਿੰਟ ਖੜ ਜਾ, ਉਧਰ ਮੈਚ ਪੈਣਾ ਹੁਣ ਦੇਖੀ।
ਆਹ ਕੀ ਚੀਜ਼ ਆ?
ਨੇਪਾਲੀ ਦੀ ਦਾੜ੍ਹੀ ਲੋਡ ਕਰਦੀ।
ਲੈ
ਆਸ਼ਰਮ।
ਲਓ ਮਿੱਤਰੋ, ਠੀਕ ਆ, ਹੁਣ ਅਸੀਂ ਭੁਜੀਏ ਬਦਾਣੇ ਦੀ ਵੇਟ ਚ ਆ ਤੇ ਕਦੋਂ ਸਾਡੀ ਵਾਰੀ ਆਊ ਅਸੀਂ ਉਧਰ ਨੂੰ ਜਾਂਦੇ ਆ, ਤੁਹਾਨੂੰ ਦਿਖਾਵਾਂਗੇ।
ਬਦਾਣਾ ਤਾਂ ਥੋੜਾ ਮੋਟਾ ਵਾ।
ਬਾਬਾ ਰਾਮ ਰਹੀਮ ਦੇ ਚੇਲੇ ਵੀ ਆਏ ਹੋਏ ਆ ਜੀ, ਦੇਖ ਸਕਦੇ ਹੋ ਜੀ।
ਆ ਦੇਖੋ।
ਬਾਬਾ ਰਾਮ ਰਹੀਮ ਦੇ ਚੇਲੇ ਹੋਰੀ ਆਏ ਹੋਏ ਆ ਜੀ।
ਹਾਂਜੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਇੱਧਰ ਆ ਦੇਖੋ ਕਲਾਹ ਦੇ ਵਿੱਚ ਲੁੱਟਰ ਬੰਦੇ ਕਿਵੇਂ ਚਾ ਆਹ ਦੇਖ, ਆਹ ਮੁਹੰਮਦ ਦੋ ਲਈ ਬੈਠਾ ਕਰ ਲਿਆ।
ਪਹਿਲਾਂ ਮੈਡਮ ਨੂੰ ਦੇ ਕੇ ਆਇਆ ਯਾਰ। ਸੱਚ ਆਓ।
ਸਾਰੇ ਯਾਰ ਦੇਖੋ ਤੁਸੀਂ ਬਾਹਰ ਕਿਵੇਂ ਬੈਠੇ ਆ ਜੀ। ਹਾਂ ਚੋਰ, ਸਿਰੇ ਦੇ ਚੋਰ ਇਹ ਦੋ।
ਆ ਪਾਲੀ ਯੂਪੀ ਦੇ ਰਿਪੋਰਟ ਹੋਈ ਸੀਗੇ ਭਈਏ।
ਲੈ ਇਹਨਾਂ ਦੀ ਵੀਡੀਓ ਪਾਵਾਂਗੇ, ਇਹਨਾਂ ਦੀ ਫੋਟੋ ਵੀ ਨਾਲ ਲਾਉਂਗੇ ਇਹਦੀ ਦੂਜੀ ਐ ਵਾਲੀ ਵੀ। ਕੀ ਕਹਿਣਾ ਕੀ?
ਯੂਪੀ ਵਾਲੇ ਭਈਏ ਏਅਰਪੋਰਟ ਹੋਏ ਹੋਏ ਆ।
ਦੇਖਾ ਅਰੇ ਦੇਖ, ਜਮੀ ਉਹ ਲੱਗਦਾ ਵਾ।
ਹਾਂਜੀ ਮਿੱਤਰੋ, ਕਾਲਜ ਦਾ ਜਿਹੜਾ ਆਪਣਾ ਉੱਥੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀ ਬਈ, ਉੱਥੋਂ ਹੁਣ ਅਸੀਂ ਜਾਣੀ ਕਿ ਆ ਰਹੇ ਹਾਂ, ਵਾਪਸ ਆ ਗਏ ਤੇ ਜਾ ਰਹੇ ਹਾਂ ਹੁਣ ਘਰਾਂ ਨੂੰ, ਤੇ ਨੈਕਸਟ ਬਲੌਗ ਵਿੱਚ ਮਿਲਾਂਗੇ।